ਤੋਂ ਮੁੰਡਾ ਮੋਹਿਤ, ਉਹ ਸਬ ਇੰਸਪੈਕਟਰ ਬਣਿਆ, ਨੰਗਲ ਥਾਣੇ 'ਚ ਡਿਊਟੀ ਹੈ। ਅਨੰਦਪੁਰ ਸਾਹਿਬ ਤੋਂ ਦਿਨੇਸ਼ ਨੱਡਾ ਮੁੰਡਾ ਰਾਮਪੁਰ ਝੱਜਰ ਤੋਂ, ਉਹ ਸਬ ਇੰਸਪੈਕਟਰ ਬਣਿਆ। ਸਾਡੀ ਬੱਚੀ ਬੁੰਗਾ ਸਾਹਿਬ ਤੋਂ, ਉਹ ਜਿਹੜੀ ਹੈ ਸਬ ਇੰਸਪੈਕਟਰ ਬਣੀ। 500 ਤੋਂ ਵੱਧ ਨੌਕਰੀਆਂ ਮਿਲੀਆਂ, ਪਰ ਸਰਕਾਰੀ ਨੌਕਰੀ ਲਿਮਿਟਿਡ ਹੈ, ਪ੍ਰਾਈਵੇਟ ਅਸੀਂ ਕੋਸ਼ਿਸ਼ ਕਰ ਸਕਦੇ ਹਾਂ। ਅੱਜ ਇਸ ਕੈਂਪ ਦੇ ਵਿੱਚ 1006 ਜਿਹੜੇ ਹੁਣ ਤੱਕ ਰਜਿਸਟ੍ਰੇਸ਼ਨ ਹੋ ਗਏ, ਜਿਨ੍ਹਾਂ ਵਿੱਚੋਂ 35% ਮਕੈਨੀਕਲ ਦੇ ਸੀ, 18% ਸਿਵਲ ਦੇ, 15% ਇਲੈਕਟ੍ਰੀਕਲ ਦੇ, 10% IT ਦੇ ਤੇ 22% ਬੱਚੇ ਨਾਨ ਇੰਜੀਨੀਅਰਿੰਗ ਬੈਕਗ੍ਰਾਉਂਡ ਤੋਂ, ਭਾਵ MBA, MCom, MSc, BSc, BA। ਮੈਂ ਇੱਥੇ ਦੇਖਿਆ ਅੱਜ ਬੱਚੀਆਂ BA second semester ਚ ਪੜ੍ਹ ਰਹੀਆਂ, ਉਹ ਵੀ ਆਈਆਂ, ਕੋਰਸਪੋਂਡੈਂਸ ਕਰ ਰਹੀਆਂ ਸੀ। ਅਸੀਂ ਸਭ ਦਾ ਡਾਟਾ ਲੈ ਲਿਆ, ਤੁਹਾਡੇ ਸਭ ਦੇ ਮੋਬਾਈਲ ਨੰਬਰ ਮੇਰੇ ਕੋਲ ਆ ਚੁੱਕੇ ਆ ਹੁਣ ਤੱਕ। ਅੱਛਾ, ਖੁਸ਼ੀ ਦੀ ਗੱਲ ਇਹ ਵੀ ਹੈ ਕਿ 1006 ਚੋਂ 270, 27% ਲੜਕੀਆਂ ਸੀ। ਲੜਕੀਆਂ ਜਿਹੜੀਆਂ ਵੱਡੀ ਤਾਦਾਦ 'ਚ ਇਸ ਕੈਂਪ 'ਚ ਆਈਆਂ। ਲਗਭਗ 491 ਬੱਚਿਆਂ ਨੂੰ ਹੁਣ ਤੱਕ ਜਿਹੜਾ ਹੈ ਨੌਕਰੀ ਦਾ ਜਿਹੜਾ ਹੈ ਐਸ਼ੋਰੈਂਸ ਮਿਲ ਗਿਆ। ਮੈਂ ਫਰਮ ਵਾਈਜ਼, ਕੰਪਨੀ ਵਾਈਜ਼ ਦੱਸ ਰਿਹਾ ਤੇ ਬੱਚੇ: ਚੀਮਾ ਬੋਇਲਰ 15 ਬੱਚੇ, ਪ੍ਰੀਤਿਕਾ ਇੰਡਸਟਰੀਜ਼ 21, SML 42, ਸਕਾਲਾ 10, ਏਜਿਲ 15, ਸੋਨਾਲੀਕਾ ਦੇ ਵਿੱਚ 250 ਬੱਚੇ, ਐਲਨ ਆਟੋ 22, ਕੈਂਗੈਰੂ ਇੰਡਸਟਰੀਜ਼ 8, GMP 11, Swaraj division 59, NGG power 8, Mehta ਨਿਜ਼ਨਾ 14, HDFC bank 10, ਪ੍ਰਮਾਣ 6। ਹਜੇ ਹੋਰ ਅੰਕੜਾ, ਐਕਸਿਸ ਬੈਂਕ, ਹਜੇ ਹੋਰ ਬਹੁਤ ਸਾਰੀ ਕੰਪਨੀਆਂ ਦਾ ਡਾਟਾ ਆਣਾ ਹੈ। ਜਿਨ੍ਹਾਂ ਨੂੰ ਨੌਕਰੀ ਅੱਜ ਇੱਥੋਂ ਨਹੀਂ ਮਿਲੀ, ਮੇਰਾ ਵਾਅਦਾ ਹੈ ਤੁਹਾਨੂੰ 2, 4, 5 ਦਿਨਾਂ ਤੱਕ, ਹਫ਼ਤੇ ਤੱਕ ਮੇਰੇ ਦਫ਼ਤਰ ਚੋਂ ਫੋਨ ਆਊਗਾ। ਕਈ ਬੱਚਿਆਂ ਨੂੰ ਅਸੀਂ ਲੋਨ ਵਾਲੇ ਪਾਸੇ, ਆਪਣੇ ਰੋਜ਼ਗਾਰ ਵਾਲੇ ਪਾਸੇ ਉਹ ਵੀ ਕਰਾਂਗੇ। ਬਹੁਤ ਸਾਰੇ ਬੱਚੇ ਕਹਿੰਦੇ ਆ ਕਿ ਅੱਛਾ ਜੀ, 15,000 ਦੀ ਨੌਕਰੀ ਨਾਲ ਕੀ ਹੋਊਗਾ, 14। ਇੱਕ ਸ਼ੁਰੂਆਤ ਕਰੋ। ਸ਼ੁਰੂਆਤ ਕਰਨੀ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੁੰਦੀ ਹੈ। ਜਦੋਂ ਸ਼ੁਰੂਆਤ ਕਰਦੇ ਹਾਂ, ਹੌਲੀ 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 ਸਿਸਟਮ ਦੇ ਵਿੱਚ ਆ ਕੇ ਆਪਾਂ ਜਿਹੜਾ ਹੈ ਉਹ ਐਕਸਪੀਰੀਅੰਸ ਦੇ ਨਾਲ ਆਪਾਂ ਤਰੱਕੀ ਕਰਦੇ ਹਾਂ। ਅੱਜ ਇੱਥੇ 14,000 ਤੋਂ ਲੈ ਕੇ 40,000 ਰੁਪਏ ਤੱਕ ਦੇ ਜਿਹੜੇ ਪੈਕੇਜ ਹੈ, ਉਹ ਇੱਥੇ ਇੰਸ਼ੋਰੈਂਸ ਹੋਇਆ। ਜਿਵੇਂ ਜਿਵੇਂ ਤੁਸੀਂ ਕਰੋਗੇ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਐਂਟਰਪ੍ਰੀਨਰਸ਼ਿਪ ਦੇ ਉੱਤੇ, ਤਾਂ ਕਿ ਆਪਣਾ ਕੰਮ ਸ਼ੁਰੂ ਕਰ ਸਕੋ, ਇਸ ਦੇ ਉੱਤੇ ਵੀ ਕੈਂਪ ਲਾਵਾਂਗੇ। ਮੈਂ ਸਾਰੇ ਹੀ ਸਾਡੇ ਮਹਿਕਮੇ ਦਾ, ਸਾਰੇ ਪ੍ਰਿੰਸੀਪਲ ਸਾਹਿਬਾਨਾਂ ਦਾ, principal ITI Nangal, principal ITI Anandpur Sahib, principal ITI Dabhol, principal ITI Ropar, principal ITI Singhpur, ਸਾਰੇ ਜਿਹੜੇ ਆਸ-ਪਾਸ ਸਾਰੇ ਸਾਡੇ ਐਡਮਿਨਿਸਟ੍ਰੇਸ਼ਨ ਸਟਾਫ, ਹੈੱਡ ਆਫਿਸ, ਸਭ ਦਾ ਧੰਨਵਾਦ, ਸਾਰੇ ਇੰਸਟ੍ਰਕਟਰਸ ਦਾ ਧੰਨਵਾਦ। ਉਹਨੇ ਇਸ ਕੈਂਪ ਲਈ ਬਹੁਤ ਮਿਹਨਤ ਕੀਤੀ ਹੈ, ਬਹੁਤ ਸਾਡੀ ਟੀਮ ਹੈ ਤੇ ਇਹ ਤੁਹਾਡੇ ਭਰਾ ਦਾ ਵਾਅਦਾ, ਜਿੰਨਾ ਬੈਸਟ ਹੋ ਸਕੇ ਅਸੀਂ ਤੁਹਾਡੇ ਲਈ ਕਰਾਂਗੇ। ਅੱਜ ਜਿਹੜੇ ਬੱਚੇ ਸਿਲੈਕਟ ਹੋਏ ਆ, ਉਹਨਾਂ ਨੂੰ ਦਿਲੋਂ ਮੁਬਾਰਕਾਂ, ਜਿਹੜੇ 491 ਬੱਚੇ, ਤੇ ਹਜੇ ਤੱਕ ਇਹ ਅੰਕੜਾ ਹੋਰ ਵਧੂਗਾ। ਗਰਮੀ ਬਹੁਤ ਸੀ। ਅੱਜ ਸਾਡੇ ਲਈ ਖੁਸ਼ੀ ਦਾ ਦਿਨ ਹੈ ਕਿ ਨੰਗਲ ਸ਼ਹਿਰ ਜਿਹੜਾ ਉਜੜ ਜਾ ਗਿਆ ਸੀ, ਜਿਹੜਾ ਕਹਿੰਦੇ ਸੀ ਇੱਧਰ ਇਹ ITI ਦੀ ਸੜਕ ਤੇ ਤਾਂ ਕੋਈ ਆਂਦਾ ਵੀ ਨਹੀਂ ਸੀ, ਅੱਜ ਉਸ ਨੰਗਲ ਸ਼ਹਿਰ 'ਚ ਮੇਲੇ ਵਰਗਾ ਮਾਹੌਲ ਸੀ, ਜਿਵੇਂ ਕੋਈ ਉਤਸਵ ਹੋਵੇ। ਕਿ ਮਾਨ ਸਾਹਿਬ ਵੀ ਆਏ ਸੀ ਅੱਜ ਫਤਿਹ ਦਿਵਸ, ਜਿਹੜਾ ਆਪਾਂ ਪਾਣੀਆਂ ਦਾ ਮੋਰਚਾ ਜਿੱਤਿਆ, ਤੇ ਉਸ ਤੋਂ ਬਾਅਦ ਇੱਥੇ ਵੀ ਇੰਨੀ ਵੱਡੀ ਤਾਦਾਦ 'ਚ ਨੌਜਵਾਨ ਸਾਡੇ ਬੱਚੇ ਬੱਚੀਆਂ ਆਈ, ਤੇ ਹੁਣ ਪਰਮਾਤਮਾ ਵੀ ਖੁਸ਼ ਹੈ, ਮੌਸਮ ਜਿਹੜਾ ਆਪਣਾ ਰੰਗ ਦਿਖਾ ਰਿਹਾ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਭ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ, ਦਿਲੋਂ ਜਿਹੜਾ ਹੈ ਤੁਹਾਨੂੰ ਮੁਬਾਰਕਬਾਦ, ਤੁਹਾਡੇ ਨਵੇਂ ਜਿਹੜੇ ਕਰੀਅਰ ਹੈ ਇਹਦੇ ਲਈ ਬੈਸਟ ਵਿਸ਼ੇਸ, ਤੇ ਜਿਹੜੇ ਬੱਚੇ ਰਹਿ ਗਏ, ਆਈ ਐਨਸ਼ੋਰ you ਕਿ ਅਸੀਂ ਕੋਈ ਨਾ ਕੋਈ ਹੱਲ ਜ਼ਰੂਰ ਲੱਭਦੇ ਰਵਾਂਗੇ, ਤੇ ਇੱਕ ਵਾਅਦਾ ਹੈ ਕਿ ਹਰ 3-4 ਮਹੀਨੇ ਬਾਅਦ ਇਦਾਂ ਦੇ ਕੈਂਪ ਅਸੀਂ ਜ਼ਰੂਰ ਲਾਵਾਂਗੇ, ਤਾਂ ਕਿ ਜਿਹੜਾ ਸਾਡੇ ਬੱਚਿਆਂ ਨੂੰ ਰੋਜ਼ਗਾਰ ਮਿਲਦਾ ਰਹੇ। ਬਹੁਤ ਬਹੁਤ ਧੰਨਵਾਦ ਜੀ ਆਪ ਸਭ ਦਾ।